ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ। ਪਿਛਲੇ ਭਾਗ 'ਚ ਅਸੀਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਸ ਧਾਰਾ ਦੇ ਤਹਿਤ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਉਸ ਧਾਰਾ ਦਾ ਇਤਿਹਾਸ ਕੀ ਸੀ। ਸੋ ਇਸ ਭਾਗ 'ਚ ਅੱਜ ਅਸੀਂ ਤੁਹਾਨੂੰ ਦੱਸਾਂਗੇ ਸ਼੍ਰੀ guru arjan dev ji ਦੇ ਆਪਣੇ ਗੁਰੂ ਕਾਲ ਦੌਰਾਨ ਕੀਤੇ ਮਹਾਨ ਕਾਰਜਾਂ ਦੇ ਬਾਰੇ, ਜਿਵੇਂ ਕਿ ਉਹਨਾਂ 'ਚ ਇੱਕ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਤੇ ਦੂਜਾ ਸੀ ਅੰਮ੍ਰਿਤਸਰ 'ਚ ਹਰਿਮੰਦਰ ਸਾਹਿਬ ਦੀ ਉਸਾਰੀ ਦਾ ਕੰਮ। ਸੋ ਪਹਿਲਾਂ ਅਸੀਂ ਗੱਲ ਕਰਾਂਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਕਲਨ ਬਾਰੇ। ਗੱਲ ਸ਼ੁਰੂ ਹੁੰਦੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਮੇਂ ਦੌਰਾਨ ਬਹੁਤ ਸਾਰੀ ਬਾਣੀ ਜਿਹੜੀ ਰਚਦੇ ਨੇ, ਉਸ ਦੀ ਇੱਕ ਪੋਥੀ ਬਣਾਉਂਦੇ ਨੇ। ਉਹ ਜਦੋਂ ਵੀ ਉਦਾਸੀਆਂ ਲਈ, ਯਾਤਰਾਵਾਂ ਲਈ ਜਾਇਆ ਕਰਦੇ ਸੀ ਤਾਂ ਬਹੁਤ ਸਾਰੀ ਬਾਣੀ ਰਚਦੇ ਸੀ ਉਹ। ਉਸੇ ਦੌਰਾਨ ਹੀ ਉਹਨਾਂ ਨੇ ਬਹੁਤ ਸਾਰੇ ਹੋਰ ਸੰਤਾਂ, ਮਹਾਂਪੁਰਖਾਂ, ਕਵੀਆਂ ਦੀ ਬਾਣੀ ਨੂੰ ਵੀ ਇਸ 'ਚ ਸ਼ਾਮਿਲ ਕਰ ਲਿਆ। ਫਿਰ ਜਦੋਂ ਉਹਨਾਂ ਨੇ ਆਪਣੀ ਗੁਰਗੱਦੀ ਦਾ ਵਾਰਸ ਭਾਈ ਲਹਿਣਾ ਜੀ ਨੂੰ ਚੁਣਿਆ ਤਾਂ ਉਸ ਸਮੇਂ ਉਹਨਾਂ ਗੁਰਗੱਦੀ ਦੇ ਨਾਲ ਨਾਲ ਬਾਣੀ ਦੀ ਉਹ ਪੋਥੀ ਵੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਸੌਂਪ ਦਿੱਤੀ। ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਬਾਅਦ ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ ਕੋਲੋਂ ਹੁੰਦੀ ਹੋਈ ਉਹ ਪੋਥੀ ਫਿਰ ਪਹੁੰਚਦੀ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਕੋਲ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਬਾਣੀ ਦੀ ਉਸ ਪੋਥੀ ਨੂੰ ਗ੍ਰੰਥ ਬਣਾਉਣ ਦਾ ਨਿਸ਼ਚਾ ਕਰਦੇ ਨੇ। ਹੁਣ ਇਸ ਦੇ ਪਿੱਛੇ ਵੀ ਬਹੁਤ ਸਾਰੇ ਕਾਰਨ ਸੀ, ਕਿਉਂਕਿ ਉਸ ਸਮੇਂ ਪ੍ਰਿਥੀ ਚੰਦ ਮਿਹਰਬਾਨ ਹੋਰੀ ਆਪਣੀਆਂ ਗੱਦੀਆਂ ਲਗਾ ਕੇ ਬੈਠ ਗਏ ਸੀ ਤੇ ਖੁਦ ਨੂੰ ਗੁਰੂ ਦੱਸਣ ਲੱਗੇ ਸੀ। ਹੁਣ ਉਹਨਾਂ ਨੇ ਬਕਾਇਦਾ ਆਪਣੇ ਗ੍ਰੰਥ ਵੀ ਰਚ ਲਏ ਸੀ। ਹੁਣ ਸਿੱਖ ਸੰਗਤ ਨੂੰ ਕੱਚੀ ਬਾਣੀ ਤੇ ਪੱਕੀ ਬਾਣੀ 'ਚ ਫਰਕ ਦੱਸਣ ਲਈ ਇਹ ਕਾਰਜ ਕਰਨਾ ਬਹੁਤ ਜ਼ਰੂਰੀ ਸੀ। ਇਸ ਲਈ ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਇਹ ਗ੍ਰੰਥ ਸਿਰਜਣ ਦੀ ਜਿਹੜਾ ਨਿਸ਼ਚਾ ਕਰਦੇ ਨੇ। ਇਸ ਕਾਰਜ ਲਈ ਉਹ ਆਪਣੇ ਨਾਲ ਭਾਈ ਗੁਰਦਾਸ ਜੀ ਨੂੰ ਲਗਾਉਂਦੇ ਨੇ। ਉਹ ਪੂਰੀ ਬਾਣੀ ਦੀ ਤਰਤੀਬ ਹੈ ਜਿਹੜੀ ਉਹ ਰਾਗਾਂ 'ਚ ਕਰਵਾਉਂਦੇ ਨੇ, ਪਰੰਤੂ ਗੁਰੂ ਗ੍ਰੰਥ ਸਾਹਿਬ 'ਚ ਉਸਨੂੰ ਉਸੇ ਤਰੀਕੇ ਨਾਲ ਲਿਖਦੇ ਨੇ ਜਿਵੇਂ ਬਾਣੀ ਪ੍ਰਗਟ ਹੋਈ ਸੀ। ਫਿਰ ਇਸ ਮਹਾਨ ਕਾਰਜ ਨੂੰ ਪੂਰਾ ਹੋਣ 'ਚ ਪੂਰੇ ਤਿੰਨ ਸਾਲ ਦਾ ਸਮਾਂ ਲੱਗਦਾ ਹੈ। ਜਦੋਂ ਇਹ ਮਹਾਨ ਗ੍ਰੰਥ ਬਣ ਕੇ ਤਿਆਰ ਹੋ ਜਾਂਦਾ ਹੈ, ਫਿਰ ਅੰਮ੍ਰਿਤਸਰ ਹਰਿਮੰਦਰ ਸਾਹਿਬ 'ਚ ਇਸ ਦਾ ਪਹਿਲਾ ਪ੍ਰਕਾਸ਼ ਕੀਤਾ ਜਾਂਦਾ ਹੈ। ਬਾਬਾ ਬੁੱਢਾ ਜੀ ਨੂੰ ਇਸ ਦਾ ਪਹਿਲਾ ਗ੍ਰੰਥੀ ਥਾਪਿਆ ਜਾਂਦਾ ਹੈ। ਉਸ ਸਮੇਂ ਇਸ ਮਹਾਨ ਗ੍ਰੰਥ ਦੇ ਨੌ ਸੌ ਚੁਹੱਤਰ ਅੰਗ ਸੀ। ਇਸ ਤਰੀਕੇ ਨਾਲ ਇਸ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਿੱਖ ਧਰਮ ਦੇ ਵਿਕਾਸ 'ਚ ਇੱਕ ਅਦੁੱਤੀ ਯੋਗਦਾਨ ਦਿੱਤਾ।
ਸੋ ਇਹ ਸੀ ਜਾਣਕਾਰੀ ਸਿੱਖ ਧਰਮ 'ਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਏ ਯੋਗਦਾਨ ਦੀ। ਸੋ ਅਗਲੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਉਹਨਾਂ ਦੁਆਰਾ ਕੀਤੇ ਇੱਕ ਹੋਰ ਮਹਾਨ ਕਾਰਜ ਬਾਰੇ। ਉਹ ਕਾਰਜ ਕਿਹੜਾ ਸੀ? ਹਰਮੰਦਰ ਸਾਹਿਬ ਦੀ ਉਸਾਰੀ ਦਾ ਕੰਮ। ਉਮੀਦ ਹੈ ਤੁਸੀਂ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋਗੇ। ਤਦ ਤੱਕ ਦੇ ਲਈ ਧੰਨਵਾਦ।